ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਆਪਾਂ ਕਾਟਨ ਦੇ ਸੀਰਤ ਮੈਚਿੰਗ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜਿਹੜੀਆਂ ਭੈਣਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਉਸ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ, ਆਪਣੀ ਜਿਹੜੀ ਸ਼ਾਪ ਦਾ ਐਡਰੈਸ ਹੈ ਜੀ, ਆਪਣੀ ਸ਼ਾਪ ਹੈਗੀ ਹੈ ਜਦੋਂ ਆਪਾਂ ITI ਤੋਂ ਬੋਹਾ ਵੱਲ ਨੂੰ ਜਾਂਦੇ ਆ ਜੀ, ਤਾਂ ਰਸਤੇ ਦੇ ਵਿੱਚ ਇੱਕ ਓਵਰ ਬ੍ਰਿਜ ਆਉਂਦਾ, ਪੁਲ ਆਉਂਦਾ ਜੀ। ਪੁਲ ਨੂੰ ਕ੍ਰਾਸ ਕਰਕੇ ਪੰਪ ਵਾਲੀ ਸਾਈਡ ਬਿਲਕੁਲ ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ। ਸੜਕ ਦੇ ਨਾਲ ਹੀ ਕਹਿ ਲਓ, ਪੁਲ ਦੇ ਨਾਲ ਹੀ ਬਿਲਕੁਲ ਆਪਣੀ ਸ਼ਾਪ ਹੈ ਜੀ। ਸੜਕ ਦੇ ਉੱਤੇ ਬੋਰਡ ਵਗੈਰਾ ਲੱਗਿਆ ਹੋਇਆ, ਠੀਕ ਹੈ, ਤੁਸੀਂ ਉੱਥੇ ਦੇਖ ਕੇ ਆ ਸਕਦੇ ਹੋ। ਤੇ ਆਪਣੇ ਕੋਲੇ ਜਿਹੜੇ ਕੱਟ ਪੀਸ ਨੇ ਜੀ, ਆਪਣੇ ਕੋਲੇ ਹਲੇ ਵੀ ਅਵੇਲੇਬਲ ਨੇ। ਅਗਰ ਜਿਹੜੀਆਂ ਭੈਣਾਂ ਨੇ, ਤਕਰੀਬਨ ਕਈ ਤਰ੍ਹਾਂ ਦੇ ਕੱਟ ਪੀਸ ਆਪਣੇ ਕੋਲੇ ਪਏ ਨੇ, ਜਿਹੜੀਆਂ ਭੈਣਾਂ ਨੇ ਲੈਣੇ ਨੇ, ਮਤਲਬ ਨੇੜੇ ਤੇੜੇ ਭੈਣਾਂ ਉਹ ਵਿਜ਼ਿਟ ਕਰ ਸਕਦੀਆਂ ਨੇ, ਨਹੀਂ ਤਾਂ ਆਪਾਂ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਵਿੱਚ ਆਪਾਂ ਦਿਖਾ ਹੀ ਦੇਵਾਂਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੀਰਤ ਮੈਚਿੰਗ ਲੈ ਕੇ ਆਏ ਹਾਂ ਜੀ। ਜਿਹੜੇ ਆਪਾਂ ਪਹਿਲਾਂ ਕੱਟ ਪੀਸਾਂ ਦੇ ਵਿੱਚ ਸੂਟ ਲੈ ਕੇ ਆਏ ਸੀ, ਬਹੁਤ ਮੰਗ ਸੀ ਇਹਨਾਂ ਦੀ, ਹੁਣ ਆਪਾਂ ਇਹ ਫਰੈਸ਼ ਦੇ ਵਿੱਚ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖੋ ਜੀ ਸਟੱਫ। ਸਟੱਫ ਹੈਗਾ ਇਹਦਾ ਪਿਓਰ ਕਾਟਨ, AK company ਦੀ ਸੀਰਤ ਮੈਚਿੰਗ ਹੈ, ਪਿਓਰ ਕਾਟਨ ਸਟੱਫ ਹੈ ਜੀ। ਉੱਪਰ ਇਹਦੇ ਨਾਲ ਆਰੀ ਵਰਕ ਟਾਈਪ ਹੋਇਆ ਜੀ, ਸਾਰੀ ਸ਼ਰਟ ਦੇ ਉੱਪਰ ਫਰੰਟ, ਬੈਕ, ਬਾਜੂ ਸਾਰੇ ਕਿਤੇ ਵਰਕ ਆਏਗਾ ਜੀ। ਤੁਸੀਂ ਨੇੜੇ ਤੋਂ ਨਜ਼ਦੀਕ ਤੋਂ ਦੇਖ ਸਕਦੇ ਹੋ, ਸਾਰੀ ਸ਼ਰਟ ਦੇ ਫਰੰਟ ਬੈਕ ਦੇ ਉੱਤੇ ਇਹ ਵਾਲਾ ਵਰਕ ਆਏਗਾ, ਠੀਕ ਹੈ ਜੀ। ਨਾਲ ਇਹਦੀ ਹੈਗੀ ਹੈ ਜਿਹੜੀ ਬਾਟਮ ਮੈਚਿੰਗ ਹੈ, ਕਿਉਂਕਿ ਇਹ ਆਲ ਓਵਰ ਦੇ ਵਿੱਚ ਨਹੀਂ ਆਉਂਦਾ, ਮੈਚਿੰਗ ਬਾਟਮ ਦੇ ਨਾਲ ਹੈ ਜੀ। ਬਾਟਮ ਹੈਗੀ ਇਹਦੀ ਪਿੰਕ ਕਲਰ ਦੀ, ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੈ ਜੀ, ਵਾਈਟ ਨਾਲ ਪਿੰਕ। ਪਿੰਕ ਕਲਰ ਦੀ ਜਿਹੜੀ ਹੈਗੀ ਹੈ ਜੀ ਇਹਦੀ ਬਾਟਮ ਹੈ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਬਹੁਤ ਸੋਹਣਾ। ਇਹੀ ਡਿਜ਼ਾਈਨ ਆਪਾਂ ਕੱਟ ਪੀਸਾਂ ਦੇ ਵਿੱਚ ਵੀ ਸੇਲ ਕੀਤਾ। ਹੁਣ ਆਪਣੇ ਕੋਲ ਇਹਦੇ ਨਾਲ ਦੇ ਕੱਟ ਪੀਸ ਨਹੀਂ ਆਏ, ਪਰ ਆਪਾਂ ਫਰੈਸ਼ ਦੇ ਵਿੱਚ ਤੁਹਾਡੇ ਲਈ ਸਪੈਸ਼ਲ ਲੈ ਕੇ ਆਏ ਹਾਂ। ਔਰ ਰੇਟ ਇਹਦਾ ਰੱਖਿਆ ਜੀ ਆਪਾਂ, ਬਹੁਤ ਹੀ ਜਾਇਜ਼ ਰੇਟ ਹੈ ਜੀ। ਬਾਜ਼ਾਰ ਦੇ ਵਿੱਚ 1250 ਦਾ ਹੀ ਸੇਲ ਹੋ ਰਿਹਾ, ਪਰ ਆਪਾਂ ਤੁਹਾਨੂੰ ਦੇਵਾਂਗੇ ਜੀ 1150 ਰੁਪਏ ਦਾ ਸੂਟ। 1150 ਰੁਪਏ ਦੇ ਵਿੱਚ 2.5-2.5 ਮੀਟਰ ਦੀ ਲੈਂਥ ਵਾਲਾ ਇਹ ਜਿਹੜਾ ਕੱਪੜਾ ਤੁਹਾਨੂੰ ਮਿਲੇਗਾ। 2.5 ਮੀਟਰ ਦੀ ਬਾਟਮ, 2.5 ਮੀਟਰ ਦੀ ਜਿਹੜੀ ਮਿਲੇਗੀ ਆਪਾਂ ਨੂੰ ਸ਼ਰਟ ਮਿਲੇਗੀ। ਔਰ ਆਪਣੀ ਬਹੁਤ ਜ਼ਿਆਦਾ ਜਿਹੜਾ ਇਹ ਡਿਮਾਂਡ ਦੇ ਵਿੱਚ ਰਹਿਣ ਵਾਲੇ ਪੀਸ ਨੇ ਜੀ ਜਿਹੜੇ ਅੱਜ ਆਪਾਂ ਲੈ ਕੇ ਆਏ ਹਾਂ। ਬਹੁਤ ਸੋਹਣਾ ਸਟੱਫ ਹੈ ਜੀ, ਪਿਓਰ ਕਾਟਨ ਹੈ। ਗਰਮੀ ਦੇ ਵਿੱਚ ਥੋੜਾ ਬਹੁਤ ਆਪਾਂ ਬਾਹਰ ਅੰਦਰ ਜਾਣਾ ਹੈ ਜੀ, ਜਿਵੇਂ ਅੱਗੇ ਰੱਖੜੀ ਆਉਂਦੀ ਹੈ, ਮੇਰੀਆਂ ਭੈਣਾਂ ਨੇ ਹਨਾ ਸਾਉਣ ਦਾ ਸੰਧਾਰਾ ਜਿਹੜੀਆਂ ਨਾ ਦੇਣਾ ਹੈ ਜਾਂ ਉਹ ਵੀ ਇਹਨੂੰ ਬਾਏ ਕਰ ਸਕਦੇ ਨੇ। ਬਹੁਤ ਸੋਹਣਾ ਸੂਟ ਬਣ ਕੇ ਇਹ ਰੈਡੀ ਹੋ ਜਾਊਗਾ ਜੀ। ਇਹਦੇ ਵਿੱਚ ਆਪਣੇ ਕੋਲੇ ਹੈਗੇ ਨੇ ਜੀ ਦੋ ਕਲਰ। ਇੱਕ ਜਿਹੜਾ ਮੈਂ ਤੁਹਾਨੂੰ ਦਿਖਾਇਆ ਜੀ ਪਿੰਕ ਹੈ, ਦੂਸਰਾ ਇਹਦੇ ਵਿੱਚ ਕਲਰ ਹੈਗਾ ਜੀ ਆਪਣੇ ਕੋਲੇ ਪਰਪਲ ਦੇ ਨਾਲ। ਪਰਪਲ ਕਲਰ ਦੇ ਨਾਲ ਇਹਦਾ ਜਿਹੜਾ ਸੈਕਿੰਡ ਕਲਰ ਹੈ ਜੀ ਆਪਣੇ ਕੋਲੇ ਪਰਪਲ ਕਲਰ ਦੇ ਨਾਲ ਹੈ। ਇਹਦੀ ਬਾਟਮ ਹੈਗੀ ਹੈ ਜੀ ਪਲੇਨ ਪਰਪਲ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਬਿਲਕੁਲ ਪਲੇਨ ਨਹੀਂ ਹੈਗੀ ਜੀ, ਸ਼ੈਡੋ ਪ੍ਰਿੰਟ ਦੇ ਵਿੱਚ ਹਲਕਾ ਹਲਕਾ ਨੈਗੇਟਿਵ ਪ੍ਰਿੰਟ ਦੇ ਨਾਲ ਇਹਦੇ ਬਾਟਮ ਹੈ ਜੀ ਮੈਚ ਕੀਤੀ ਹੋਈ। ਰੇਟ ਰਹਿਣ ਵਾਲਾ ਜੀ ਇਹਦਾ 1150 ਰੁਪਏ। ਜਿਹੜੀਆਂ ਭੈਣਾਂ ਕਈ ਵਾਰ ਮੈਨੂੰ ਮੈਸੇਜ ਕਰਦੀਆਂ ਰਹਿੰਦੀਆਂ ਨੇ ਵੀ ਰੇਟ, ਕਿਉਂਕਿ ਰੇਟ ਮੇਰਾ ਹਰ ਵੀਡੀਓ ਦੇ ਵਿੱਚ ਪ੍ਰਾਈਸ ਜਿਹੜਾ ਆਪਣਾ ਬੋਲਿਆ ਹੁੰਦਾ, ਕੋਈ ਵੀ ਵੀਡੀਓ ਐਦਾਂ ਦੀ ਨਹੀਂ ਜਿਹਦੇ ਵਿੱਚ ਆਪਾਂ ਪ੍ਰਾਈਸ ਨਹੀਂ ਬੋਲਿਆ ਹੁੰਦਾ।
ਪ੍ਰਾਈਸ ਹਮੇਸ਼ਾ ਆਪਣਾ ਬੋਲਿਆ ਹੁੰਦਾ ਜੀ, 1150 ਰੁਪਏ ਦਾ ਸੂਟ ਆਪਾਂ ਇਹ ਦੇ ਰਹੇ ਹਾਂ। ਤੁਸੀਂ ਮਤਲਬ ਬਾਜ਼ਾਰ ਦੇ ਵਿੱਚ ਇਹ 1250 ਰੁਪਏ ਦਾ ਪ੍ਰਾਈਸ ਹੈ, ਆਪਾਂ 1150 ਰੁਪਏ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ। ਸੀਰਤ ਮੈਚਿੰਗ ਹੈ ਜੀ, ਸਟੱਫ ਕਾਟਨ ਹੈ ਔਰ ਸਾਰੇ ਫਰੰਟ ਬੈਕ ਬਾਜੂ ਸਾਰੇ ਕਿਤੇ ਇਹਦੇ ਉੱਪਰ ਆਰੀ ਵਰਕ ਟਾਈਪ ਮਤਲਬ ਵਰਕ ਆਏਗਾ ਜੀ। ਔਰ ਇਦਾਂ ਵੀ ਨਹੀਂ ਵੀ ਲਾਈਨਿੰਗ ਲੱਗੂਗੀ, ਕੋਈ ਚੁਭਣ ਵਾਲਾ, ਬਹੁਤ ਹੀ ਸੌਫਟ ਵਰਕ ਕੀਤਾ, ਸੌਫਟ ਥ੍ਰੈਡ ਨਾਲ ਵਰਕ ਕੀਤਾ ਹੋਇਆ ਜੀ, ਕੋਈ ਚੁਭਦਾ ਨਹੀਂ, ਕੋਈ ਲਾਈਨਿੰਗ ਦੀ ਇਸ਼ੂ ਨਹੀਂ, ਨੀਡ ਨਹੀਂ, ਕੋਈ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਇਹ ਸਟੱਫ ਹੈ ਜੀ। ਇਹਦੇ ਵਿੱਚ ਮੈਂ ਤੁਹਾਨੂੰ ਦੋ ਕਲਰ ਦਿਖਾਏ ਨੇ ਜੀ। ਨੈਕਸਟ ਜਿਹੜਾ ਕਲਰ ਹੈ ਜੀ ਆਪਣੇ ਕੋਲੇ, ਇਸ ਕਲਰ ਦੀ ਬਹੁਤ ਜ਼ਿਆਦਾ ਮੰਗ ਹੈ ਜੀ। ਜਿਹੜਾ ਕਲਰ ਮੈਂ ਹੁਣ ਖੋਲਿਆ, ਇਹ ਕਲਰ ਹੈਗਾ ਜੀ ਗ੍ਰੀਨ, ਲਾਈਟ ਮਹਿੰਦੀ ਗ੍ਰੀਨ ਕਲਰ ਹੈ ਜੀ ਇਹ। ਨਾਲ ਇਹਦੇ ਹੈਗੀ ਹੈ ਜੀ ਸ਼ੈਡੋ ਪ੍ਰਿੰਟ ਦੀ ਬਾਟਮ। ਸੀਰਤ ਮੈਚਿੰਗ ਇਹਦਾ ਮਾਡਲ ਨੰਬਰ ਹੈ ਜੀ। ਨੇੜੇ ਤੋਂ ਦੇਖ ਸਕਦੇ ਹੋ ਵਰਕ ਦੀ ਫਿਨਿਸ਼ਿੰਗ ਹੈ ਜਿਹੜੀ, ਐਦਾਂ ਵੀ ਨਹੀਂ ਧਾਗਾ ਉੱਪਰ ਉੱਪਰ ਹੋਏਗਾ, ਬਹੁਤ ਹੀ ਜਿਵੇਂ ਗੁੰਦਮਾ ਵਰਕ ਹੈ ਜੀ, ਬਿਲਕੁਲ ਬਹੁਤ ਸੋਹਣਾ ਇਹਦੇ ਤੇ ਥ੍ਰੈਡ ਨਾਲ ਵਰਕ ਕੀਤਾ ਹੋਇਆ ਜੀ। ਜਿਹੜਾ ਥ੍ਰੈਡ ਹੈ ਚੁਭਣ ਵਾਲਾ ਨਹੀਂ ਹੈ, ਸੌਫਟ ਥ੍ਰੈਡ ਨਾਲ ਵਰਕ ਹੈ ਜੀ ਤੇ ਬੈਕ ਦੇ ਉੱਤੇ ਚੁਭਣ ਕੋਈ ਸਟੱਫ ਪਿੱਛੋਂ ਚੁਭੇਗਾ ਨਹੀਂ, ਬਿਲਕੁਲ ਸੌਫਟ ਵਰਕ ਕੀਤਾ ਹੋਇਆ ਜੀ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈ, ਬਿਨਾਂ ਲਾਈਨਿੰਗ ਤੋਂ ਬਣੇਗਾ। ਔਰ ਇਹ ਤੁਹਾਨੂੰ ਪਤਾ ਹੀ ਹੈ ਜੀ ਏਕੇ ਦਾ ਹਨਾ, ਆਪਾਂ ਪਹਿਲਾਂ ਵੀ ਬਹੁਤ ਕੱਪੜੇ ਸੇਲ ਕੀਤੇ ਆ, ਕਦੇ ਵੀ ਬੁਰ ਵਗੈਰਾ ਦੀ ਜਾਂ ਕਲਰ ਦੀ ਕੋਈ ਇਹਦੇ ਤੇ ਸ਼ਿਕਾਇਤ ਆਈ ਨਹੀਂ ਹੈਗੀ। ਕੋਈ ਵੀ ਐਦਾਂ ਦਾ ਕਦੇ ਵੀ ਇਸ਼ੂ ਨਹੀਂ ਆਇਆ ਵੀ ਕੋਈ ਬੁਰ ਮਤਲਬ ਆ ਗਿਆ ਜਾਂ ਫਿਰ ਕਲਰ ਖਰਾਬ ਹੋ ਗਿਆ ਕੱਪੜੇ ਦਾ, ਐਦਾਂ ਦਾ ਕਦੇ ਵੀ ਕੋਈ ਇਸ਼ੂ ਨਹੀਂ ਜੀ ਆਇਆ ਆਪਣੇ ਸਾਹਮਣੇ। ਬਹੁਤ ਸੋਹਣਾ ਇਹਦਾ ਕਲਰ ਰਹਿਣ ਵਾਲੇ ਨੇ ਜੀ। ਲਾਸਟ ਇਹਦਾ ਜਿਹੜਾ ਕਲਰ ਆਪਣੇ ਕੋਲੇ ਪੈਰਟ ਦੇ ਵਿੱਚ ਡਿਜ਼ਾਈਨ ਦੇ ਵਿੱਚ ਹੀ ਕਲਰ ਹੈ ਜੀ ਆਪਣੇ ਕੋਲੇ, ਇਹ ਹੈਗਾ ਜੀ blue colour, navy blue colour ਦੇ ਵਿੱਚ ਹੈ ਜੀ ਇਹ ਡਿਜ਼ਾਈਨ ਪੈਰਟ ਵਾਲਾ ਹੀ ਹੈ। ਨਾਲ ਇਹਦੀ ਹੈਗੀ ਹੈ ਜੀ ਮੈਚਿੰਗ ਬਾਟਮ। ਕਲਰ ਤੁਸੀਂ ਦੇਖ ਸਕਦੇ ਹੋ ਮੈਚਿੰਗ ਬਾਟਮ ਦੇ ਨਾਲ ਕਿੰਨਾ ਸੋਹਣਾ ਇਹ ਕਲਰ ਹੈ ਜੀ। ਇਹਦੇ ਨਾਲ ਤੁਸੀਂ ਡਬਲ ਡਾਈ, ਟ੍ਰਿਪਲ ਡਾਈ ਦੁਪੱਟਾ ਕਰਵਾ ਕੇ ਬਹੁਤ ਸੋਹਣੇ ਇਹ ਸੂਟ ਬਣਨ ਵਾਲੇ ਨੇ। ਔਰ ਮਾਡਲ ਹੈਗਾ ਜੀ ਇਹਦਾ ਸੀਰਤ ਮੈਚਿੰਗ, ਰੇਟ ਹੈਗਾ ਜੀ 1150 ਰੁਪਏ। 1150 ਰੁਪਏ ਦਾ ਸੂਟ ਹੈ ਜੀ ਇਹ, ਜਿੱਥੇ ਮਰਜ਼ੀ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਤੇ ਆਪਣੇ ਕੋਲੇ ਜੀ ਹੁਣ ਜਿਹੜੇ ਚਨੌਨ ਦੇ ਦੁਪੱਟੇ ਸੀ ਦੁਬਾਰਾ ਰੀਸਟਾਕ ਹੋ ਗਏ ਜੀ, ਚਨੌਨ ਦੇ ਦੁਪੱਟੇ ਵੀ ਰੀਸਟਾਕ ਹੋ ਗਏ ਔਰ ਆਪਣੇ ਜਿਹੜੇ ਕੋਟਾ ਦੇ ਸੀਗੇ ਜੀ ਸੁਪਰ ਨੈਟ ਦੇ ਦੁਪੱਟੇ, ਉਹ ਵੀ ਆਪਣੇ ਕੋਲੇ ਰੀਸਟਾਕ ਹੋ ਗਏ ਨੇ। ਅਗਰ ਜਿਹੜੀਆਂ ਭੈਣਾਂ ਨੇ ਚਨੌਨ ਦੇ ਜਾਂ ਸੁਪਰ ਨੈਟ ਦੇ ਦੁਪੱਟੇ ਲੈਣੇ ਨੇ ਜੀ, ਉਹ ਸਾਡੇ ਤੋਂ ਲੈ ਸਕਦੇ ਨੇ। ਆਪਣੇ ਕੋਲੇ ਕਮਲ ਚਨੂਨ ਦੇ ਦੁਪੱਟੇ ਆਏ ਜੀ, 2.5 ਮੀਟਰ ਦੀ ਲੈਂਥ ਦਾ ਦੁਪੱਟਾ ਹੈ, ਵਿਡਥ ਬਹੁਤ ਵਧੀਆ ਉਹਨਾਂ ਦੀ ਤੇ ਰੇਟ ਹੈਗਾ ਜੀ ਉਹਨਾਂ ਦਾ 350 ਰੁਪਏ ਦਾ ਦੁਪੱਟਾ ਹੈ ਜੀ, ਜਿਹੜਾ ਦੁਪੱਟਾ ਬਾਜ਼ਾਰ ਦੇ ਵਿੱਚ 700 800 ਤੋਂ ਘੱਟ ਨਹੀਂ ਮਿਲਦਾ।
ਉਹ ਦੁਪੱਟਾ ਆਪਣੇ ਕੋਲ ਹੈਗਾ ਜੀ ਸਿਰਫ ਤੇ ਸਿਰਫ 350 ਦਾ। ਜਿਹੜਾ ਦੁਪੱਟਾ ਤੁਸੀਂ ਬਾਜ਼ਾਰ ਦੇ ਵਿੱਚ 170, 150 ਐਦਾਂ ਖਰੀਦਦੇ ਹੋ ਜੀ, 150 ਤੋਂ ਲੈ ਕੇ 170 ਤੱਕ ਖਰੀਦਦੇ ਹੋ, ਉਹ ਦੁਪੱਟੇ ਦਾ ਰੇਟ ਹੈਗਾ ਜੀ ਆਪਣਾ 120 ਰੁਪਏ। ਸੁਪਰ ਨੈਟ ਦਾ ਦੁਪੱਟਾ ਹੈ। ਇੱਕ ਆਪਣੇ ਕੋਲੇ ਮਾਈਕਰੋ ਨੈਟ ਆਈ ਹੈ ਜੀ, ਬਿਲਕੁਲ ਬਰੀਕ ਨੈਟ ਦਾ ਦੁਪੱਟਾ ਹੈ ਜੀ ਮਾਈਕਰੋ ਨੈਟ, ਉਹਦਾ ਰੇਟ ਹੈਗਾ ਜੀ 200 ਰੁਪਏ। ਔਰ ਆਮ ਜਿਹੜੇ ਪਿਓਰ ਦੇ ਦੁਪੱਟੇ ਹੁੰਦੇ ਉਹ ਆਪਣੇ ਕੋਲੇ ਹੁੰਦੇ ਹੀ ਹੈ। ਇਸ ਤੋਂ ਬਾਅਦ ਆਪਾਂ ਸਟਾਕ ਦੇ ਵਿੱਚ ਨਵਾਂ ਵੀ ਕੁਝ ਐਂਟਰ ਕਰਾਂਗੇ, ਜਿਹੜੇ ਨਵੇਂ ਦੁਪੱਟੇ ਲੈ ਕੇ ਆਵਾਂਗੇ ਤੇ ਨਵੀਆਂ ਕੰਪਨੀਆਂ ਵੀ ਐਂਟਰ ਕਰਾਂਗੇ, ਹਨਾ, ਦੁਪੱਟਿਆਂ ਦੇ ਵਿੱਚ ਨਵੀਆਂ ਕੰਪਨੀਆਂ ਦੇ ਦੁਪੱਟੇ ਵੀ ਲੈ ਕੇ ਆਵਾਂਗੇ। ਆਪਣੇ ਜਿਹੜੇ ਕਮਲ ਦੇ ਦੁਪੱਟੇ ਨੇ ਜੀ, ਉਹਨਾਂ ਦਾ ਮਤਲਬ ਵਧੀਆ ਰਿਜ਼ਲਟ ਬਹੁਤ ਵਧੀਆ ਜੀ ਉਹਨਾਂ ਦਾ, ਥੋੜੀ ਜਿਹੀ ਸ਼ਾਈਨ ਤੇ ਦੁਪੱਟਾ ਹੁੰਦਾ ਉਹ। ਜਿਹੜੀਆਂ ਮੇਰੀਆਂ ਭੈਣਾਂ ਚਨੌਨ ਦੇ ਦੁਪੱਟੇ ਲੈਣਾ ਪਸੰਦ ਕਰਦੀਆਂ, ਉਹਨਾਂ ਲਈ ਬਹੁਤ ਬੈਸਟ ਆਪਸ਼ਨ ਹੈ ਜੀ। 350 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਘਰ ਬੈਠਿਆਂ ਨੂੰ ਦੁਪੱਟਾ ਦੇ ਰਹੇ ਹਾਂ। ਬਹੁਤ ਸੋਹਣਾ ਦੁਪੱਟੇ ਦਾ ਸਟਾਫ ਹੈ ਜੀ, ਜਿਹੜੀਆਂ ਭੈਣਾਂ ਕੋਲੇ ਗਏ ਨੇ ਉਹਨਾਂ ਨੂੰ ਪਤਾ ਦੁਪੱਟਾ ਕਿੱਦਾਂ ਦਾ ਨਿਕਲਿਆ। ਤੇ ਜੀ ਆਪਣੇ ਜਿਹੜੇ ਅੱਜ ਦੇ ਆਹ ਵਾਲੇ ਸੂਟ ਨੇ ਜੀ, ਦੇਖੋ, ਇੱਕ ਤਾਂ ਆਪਾਂ ਦਿਖਾਇਆ ਜੀ ਤੁਹਾਨੂੰ ਬਲੂ ਕਲਰ ਦਾ। ਇਹ ਜਿਹੜਾ ਸ਼ਰਟ ਦਾ ਫਰੰਟ, ਬੈਕ, ਬਾਜੂ ਸਾਰੇ ਕਿਤੇ ਇਹ ਵਰਕ ਆਏਗਾ ਜੀ। ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਹੈ ਜੀ। ਏਕੇ ਦੀ ਪ੍ਰਿੰਸਿਸ ਕਲੈਕਸ਼ਨ ਦੇ ਉੱਤੇ ਇਹ ਵਰਕ ਕੀਤਾ ਹੋਇਆ ਜੀ। ਇਹ ਸੀਰਤ ਕਲੈਕਸ਼ਨ ਇਹਦਾ ਮਾਡਲ ਹੈ। ਮੈਂ ਤੁਹਾਨੂੰ ਇਹਦੀ ਕੰਨੀ ਦਿਖਾ ਦਿੰਦੀ ਹਾਂ ਜੀ, ਬਕਾਇਦਾ ਕੰਨੀ ਤੇ ਹੈ ਨਾ ਹਮੇਸ਼ਾ ਹੀ ਲਿਖਿਆ ਹੁੰਦਾ। ਮਾਡਲ ਸੀਰਤ ਕਲੈਕਸ਼ਨ ਹੈ ਜੀ, ਇਹਦਾ ਜਿਹੜਾ ਨਾਮ ਹੈ ਸੂਟ ਦਾ ਸੀਰਤ ਕਲੈਕਸ਼ਨ ਹੈ। ਐਮਬਰਾਇਡਰਡ ਹੈ ਜੀ, ਐਮਬਰਾਇਡਰੀ ਕੀਤੀ ਹੋਈ ਹੈ, ਫਰੰਟ, ਬੈਕ, ਬਾਜੂ ਤੇ ਐਮਬਰਾਇਡਰੀ ਕੀਤੀ ਆਏਗੀ ਜੀ ਸਾਰੀ ਸ਼ਰਟ ਦੇ ਉੱਪਰ। ਔਰ ਕਲਰ ਵਗੈਰਾ ਦਾ ਕੋਈ ਇਸ਼ੂ ਨਹੀਂ ਹੈਗਾ ਜੀ ਕਲਰ ਨਿਕਲਣ ਦਾ, ਔਰ ਨਾ ਹੀ ਇਹਦੇ ਤੇ ਲਾਈਨਿੰਗ ਦੀ ਲੋੜ ਹੈ ਔਰ ਨਾ ਹੀ ਬੁਰ ਵਗੈਰਾ ਆਊਗਾ ਜੀ। ਬਹੁਤ ਸੌਫਟ ਥ੍ਰੈਡ ਦਾ ਵਰਕ ਕੀਤਾ ਹੋਇਆ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ ਜੀ। ਬਿਨਾਂ ਲਾਈਨਿੰਗ ਤੋਂ ਤੁਸੀਂ ਇਹ ਸੂਟ ਹੈ ਜਿਹੜਾ ਆਪਣਾ ਵੇਅਰ ਕਰ ਸਕਦੇ ਹੋ। ਔਰ ਇਸ ਤੋਂ ਬਾਅਦ ਨੈਕਸਟ ਜਿਹੜਾ ਮੈਂ ਕਲਰ ਦਿਖਾਇਆ ਸੀ ਤੁਹਾਨੂੰ, ਪੈਰਟ ਦਿਖਾਇਆ ਸੀ ਜੀ, ਇਹ ਸੇਮ ਬਲੂ ਦੇ ਨਾਲ ਦਾ ਕਲਰ ਹੈ ਜੀ ਪੈਰਟ। ਜਿਹੜਾ ਪੈਰਟ ਕਲਰ ਹੈ ਜੀ, ਇਹਦੇ ਵਿੱਚ ਆਪਣੇ ਕੋਲੇ ਹੈ ਨਾ ਇੱਕ ਸਿੰਪਲ ਦੇ ਵਿੱਚ ਜਿਵੇਂ ਲਾਈਨਾਂ ਵਾਲਾ ਜਿਹੜਾ ਹੁੰਦਾ ਆਪਣਾ ਕਾਟਨ ਟੈਬੀ ਦੀ ਤਰ੍ਹਾਂ, ਉਹ ਵੀ ਆਪਣੇ ਕੋਲੇ ਸਟੱਫ ਪਿਆ ਜੀ। ਇਹਦੇ ਵਿੱਚ ਮਜੰਟਾ ਕਲਰ ਵੀ ਆਪਣੇ ਕੋਲੇ ਪਿਆ। ਮਜੰਟਾ ਕਲਰ ਦੇ ਵਿੱਚ ਦੋ ਤਿੰਨ ਡਿਜ਼ਾਈਨਾਂ ਦੇ ਵਿੱਚ ਇਹ ਸੂਟ ਪਿਆ, ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਔਰ ਇਹ ਆਪਣਾ ਆਇਆ ਸੀ ਜੀ ਵਰਕ ਵਾਲਾ, ਐਮਬਰਾਇਡਰਡ ਆਇਆ ਸੀ। ਇਹ ਵੀ ਤੁਸੀਂ ਦੇਖ ਸਕਦੇ ਹੋ, ਐਮਬਰਾਇਡਰੀ ਕੀਤੀ ਹੋਈ ਹੈ। ਸ਼ਰਟ ਦਾ ਫਰੰਟ ਬੈਕ ਇਹ ਐਮਬਰਾਇਡਰੀ ਕੀਤੀ ਹੋਈ ਹੈ ਜੀ। ਰੇਟ ਰਹੇਗਾ ਇਹਦਾ 1150 ਰੁਪਏ। ਸੂਟ ਹੈਗਾ ਜੀ ਬਹੁਤ ਸੋਹਣਾ। ਜਿਹੜੀਆਂ ਮੇਰੀਆਂ ਭੈਣਾਂ ਡਿਜ਼ਾਈਨਰ ਸੂਟ ਪਸੰਦ ਕਰਦੀਆਂ ਨੇ, ਉਹ ਇਹ ਜ਼ਰੂਰ ਲੈਣ। ਬਹੁਤ ਸੋਹਣਾ ਇਹ ਸੂਟ ਬਣ ਕੇ ਰੈਡੀ ਹੋ ਜਾਊਗਾ ਜੀ। ਨਾਲ ਇਹਦੇ ਲੇਸ ਵਗੈਰਾ ਲਗਾ ਕੇ, ਦੁਪੱਟਾ ਡਬਲ ਡਾਈ, ਟ੍ਰਿਪਲ ਡਾਈ ਕਰਵਾ ਕੇ ਜੀ ਬਹੁਤ ਸੋਹਣਾ ਸੂਟ ਬਣ ਕੇ ਇਹ ਰੈਡੀ ਹੋ ਜਾਊਗਾ। ਐਮਬਰਾਇਡਰਡ ਸੂਟ ਹੈ ਜੀ, ਬਹੁਤ ਸੋਹਣਾ ਐਮਬਰਾਇਡਰੀ ਕੀਤੀ ਹੋਈ ਹੈ। ਨਿੱਕੇ ਮੋਟੇ ਹਨਾ ਕੋਈ ਆਪਾਂ ਬਾਹਰ ਅੰਦਰ ਜਾਣਾ ਤਾਂ ਸੂਟ ਪਾਇਆ ਬਹੁਤ ਸੋਹਣਾ ਲੱਗਣ ਵਾਲਾ ਹੈ ਜੀ। ਇਹ ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। ਔਰ ਰੇਟ ਰਹੇਗਾ ਜੀ ਇਹਦਾ, ਮੈਂ ਤੁਹਾਨੂੰ ਦੱਸਿਆ ਹੀ ਹੈ ਰੇਟ ਇਹਦਾ, 1150 ਰੁਪਏ ਦਾ ਰੇਟ ਰਹਿਣ ਵਾਲਾ ਹੈ ਜੀ। ਇੱਕ ਮੈਂ ਤੁਹਾਨੂੰ ਕਲਰ ਦਿਖਾਇਆ ਜੀ ਇਹਦੇ ਵਿੱਚ ਪਰਪਲ, ਜਿਹੜਾ ਕਾਫੀ ਫੇਮਸ ਕਲਰ ਹੈ ਜੀ। ਇਹ ਕੱਟ ਪੀਸਾਂ ਦੇ ਵਿੱਚ ਵੀ ਆਪਣੇ ਕੋਲੇ ਆਏ ਸੀਗੇ ਤੇ ਹੁਣ ਇਹ ਆਪਣੇ ਕੋਲੇ ਫਰੈਸ਼ ਦੇ ਵਿੱਚ ਆਏ ਨੇ, ਕਿਉਂਕਿ ਕੱਟ ਪੀਸਾਂ ਦੇ ਵਿੱਚ ਹੁਣ ਇਹ ਨਹੀਂ ਆਏ ਆਪਣੇ ਕੋਲੇ ਪ੍ਰਿੰਸਿਸ ਦੇ ਵਿੱਚ। ਹੁਣ ਇਹ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ ਨਾ ਆਉਣ ਕਰਕੇ ਆਪਾਂ ਫਰੈਸ਼ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ, ਕਿਉਂਕਿ ਕਾਫੀ ਭੈਣਾਂ ਨੇ ਮੰਗ ਕੀਤੀ ਸੀ ਐਮਬਰਾਇਡਰੀ ਵਾਲੇ ਸੂਟ ਚਾਹੀਦੇ ਨੇ, ਤੇ ਆਪਾਂ ਇਹ ਸੂਟ ਤੁਹਾਡੇ ਲਈ ਸਪੈਸ਼ਲ ਤੁਹਾਡੀ ਡਿਮਾਂਡ ਦੇ ਉੱਪਰ ਲੈ ਕੇ ਆਏ ਹਾਂ। ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਸੂਟ ਪਸੰਦ ਸੀਗੇ ਤੇ ਉਹ ਇਹ ਲੈ ਸਕਦੀਆਂ ਨੇ। ਅੱਜ ਆਪਣੇ ਕੋਲੇ ਸਟਾਕ ਦੇ ਵਿੱਚ ਇਹ ਹੈਗੇ ਨੇ, ਸਾਰੇ ਕਲਰ ਹੀ ਨੇ, ਤਕਰੀਬਨ ਸਾਰੇ ਕਲਰ ਆਪਣੇ ਕੋਲੇ ਸਟਾਕ 'ਚ ਨੇ। ਜਿਹੜੀਆਂ ਭੈਣਾਂ ਨੂੰ ਪਸੰਦ ਹੈ ਜੀ, ਉਹ ਲੈ ਸਕਦੀਆਂ ਨੇ। ਇੱਕ ਕਲਰ ਇਹਦਾ ਆਪਣੇ ਕੋਲੇ ਆਇਆ ਜੀ ਪਿੰਕ।
ਪਿੰਕ ਜਿਹੜੀ ਇਹਦੀ ਸ਼ਰਟ ਰਹਿਣ ਵਾਲੀ ਹੈ ਜੀ, ਨਾਲ ਹੈਗੀ ਹੈ ਜੀ ਪਿੰਕ ਪਲੇਨ ਬਾਟਮ। ਵਾਈਟ ਤੇ ਪਿੰਕ ਕੰਬੀਨੇਸ਼ਨ ਹੈ ਜੀ, ਕੰਬੀਨੇਸ਼ਨ ਹੈ ਬਹੁਤ ਸੋਹਣਾ, ਪੁਰਾਣਾ ਤੇ ਬਹੁਤ ਸੋਹਣਾ ਕੰਬੀਨੇਸ਼ਨ ਹੈ ਜੀ ਇਹ। ਵਾਈਟ ਪਿੰਕ ਦਾ ਕੰਬੀਨੇਸ਼ਨ ਸ਼ੁਰੂ ਤੋਂ ਹੀ ਬਹੁਤ ਜੱਚਦਾ ਹੈ ਤੇ ਬਹੁਤ ਸੋਹਣਾ ਲੱਗ ਰਿਹਾ ਜੀ। ਦੇਖੋ, ਐਮਬਰਾਇਡਰੀ ਕੀਤੀ ਹੋਈ ਹੈ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। ਔਰ ਜਿਹੜੇ ਦੁਪੱਟੇ ਨੇ, ਤੁਸੀਂ ਸਾਡੇ ਤੋਂ ਹੀ ਲੈ ਕੇ ਡਾਈ ਕਰਵਾ ਕੇ ਮਤਲਬ ਮੈਂ ਭੇਜ ਸਕਦੀ ਹਾਂ ਜੀ। ਅਗਰ ਜਿਹੜੀਆਂ ਭੈਣਾਂ ਨੇ ਡਾਈ ਕਰਵਾ ਕੇ ਦੁਪੱਟਾ ਲੈਣਾ, ਉਹ ਡਾਈ ਕਰਵਾ ਕੇ ਹੀ ਸਾਡੇ ਤੋਂ ਮੰਗਵਾ ਸਕਦੀਆਂ ਨੇ। ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਡਾਈ ਕਰਵਾ ਕੇ ਦੁਪੱਟਾ ਭੇਜ ਦਾਂਗੇ। ਜਿਵੇਂ ਦਾ ਤੁਸੀਂ ਡਾਈ ਕਹੋਗੇ, ਜਿਵੇਂ ਦਾ ਦੁਪੱਟਾ ਕਹੋਗੇ, ਉਵੇਂ ਦਾ ਲਾ ਕੇ ਤੁਹਾਨੂੰ ਭੇਜ ਦਾਂਗੇ। ਔਰ ਜਿਹੜਾ ਡਾਈ ਦਾ ਪ੍ਰਾਈਸ ਹੋਊਗਾ, ਉਹ ਕਲਰ ਦੇ ਅਕੋਰਡਿੰਗ ਹੋਊਗਾ ਵੀ ਤੁਸੀਂ ਕਿੰਨੇ ਕਲਰ ਪਵਾਉਂਦੇ ਹੋ। ਸਿੰਗਲ ਕਲਰ ਦੀ ਡਾਈ ਜਿਹੜੀ ਆਪਣੀ ਹੁੰਦੀ ਹੈ, ਵਧੀਆ ਵਾਲੀ ਡਾਈ ਜਿਹੜੀ ਆਪਾਂ ਕਦੇ ਵੀ ਕਲਰ ਖਰਾਬ ਨਹੀਂ ਹੁੰਦਾ, ਸਿੰਗਲ ਕਲਰ ਦੀ ਡਾਈ ਆਪਾਂ ਲੈਂਦੇ ਆ ਜੀ 70। ਉਸ ਤੋਂ ਬਾਅਦ ਜਿਹੜੀ ਮਤਲਬ ਤੁਸੀਂ double dye, triple dye design ਪਵਾਉਣਾ, ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਕਰਵਾ ਸਕਦੇ ਹਾਂ। ਤੁਸੀਂ ਜਿਵੇਂ ਮਰਜ਼ੀ ਹੈ ਨਾ ਸਾਡੇ ਤੋਂ ਦੁਪੱਟਾ ਰੈਡੀ ਕਰਵਾਓ। ਹਾਂਜੀ, ਅੱਜ ਦੇ ਜਿਹੜੇ ਸੂਟ ਦਿਖਾਏ ਸੀ ਜੀ ਮੈਂ ਤੁਹਾਨੂੰ, ਸੀਰਤ ਮੈਚਿੰਗ ਦੇ ਦਿਖਾਏ ਸੀਗੇ। ਬਹੁਤ ਸੋਹਣਾ ਸਟੱਫ ਹੈ ਜੀ। 1250 ਬਾਜ਼ਾਰ ਦੇ ਵਿੱਚ ਰੇਟ ਹੈ, ਆਪਾਂ 1150 ਰੁਪਏ ਦਾ ਤੁਹਾਨੂੰ ਦੇ ਰਹੇ ਹਾਂ। ਅਗਰ ਇਹਨਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ ਜੀ, ਤੁਸੀਂ ਲੈ ਸਕਦੇ ਹੋ। ਔਰ ਕੋਈ ਵੀ ਇਹਨਾਂ ਦੇ ਵਿੱਚੋਂ ਤੁਹਾਨੂੰ ਦੁਪੱਟਾ ਵਗੈਰਾ ਨਾਲ ਡਾਈ ਕਰਵਾ ਕੇ ਲੈਣਾ, ਉਹ ਵੀ ਸਾਡੇ ਤੋਂ ਲੈ ਸਕਦੇ ਹੋ, ਜਾਂ ਫਿਰ ਕੋਈ ਹੋਰ ਆਰਡਰ ਤੇ ਵਰਕ ਵਗੈਰਾ ਕਰਾਉਣਾ, ਆਪਣੇ ਕੋਲੇ ਸਭ ਕੁਝ ਅਵੇਲੇਬਲ ਹੈ ਜੀ। ਸਭ ਕੁਝ ਆਪਾਂ ਕਰਵਾ ਕੇ ਦੇਵਾਂਗੇ, ਸਟਿਚਿੰਗ ਵਗੈਰਾ ਸਭ ਕੁਝ ਆਪਣੇ ਕੋਲ ਅਵੇਲੇਬਲ ਹੈ ਜੀ। ਅੱਜ ਆਪਾਂ ਆਪਣੀ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।